ਚਾਰ ਮਹੀਨੇ ਪਹਿਲਾਂ ਕੈਨੇਡਾ ਗਏ ਨੌਜਵਾਨ ਦੀ ਹੋਈ ਮੌਤ। ਨਹੀਂ ਦੇਖੀ ਜਾਂਦੀ ਰੋਂਦੀ ਕੁਰਲਾਉਂਦੀ ਮਾਂ। ਦੁਹਾਈਆਂ ਪਾ ਰਹੀ ਮਾਂ ਕਹਿ ਰਹੀ, ਡੈਡ ਬੋਡੀ ਨਹੀਂ ਤਾਂ ਅਸਥੀਆਂ ਹੀ ਮੈਨੂੰ ਦੇ ਦਿਓ। ਵਿਧਵਾ ਮਾਂ ਤੇ ਟੁੱਟਿਆ ਦੁੱਖਾਂ ਦਾ ਪਹਾੜ। ਅਕਸਰ ਇਹ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਕਿ ਵਿਦੇਸ਼ ਦੀ ਧਰਤੀ ਤੇ ਪੈਰ ਰੱਖਦਿਆਂ ਹੀ ਨੌਜਵਾਨ ਮੁੰਡੇ ਕੁੜੀਆਂ ਦੀ ਮੌਤ ਹੋ ਰਹੀ ਹੈ, ਤਾਂ ਪਰਿਵਾਰ ਦੇ ਪਿੱਛੇ ਜਿਹੜਾ ਕਿ ਉਹ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਤਾਂ ਤਾਜ਼ਾ ਮਾਮਲਾ ਅੰਮ੍ਰਿਤਸਰ ਤੋਂ ਵਿਜੇ ਨਗਰ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਕਿ ਚਾਰ ਮਹੀਨੇ ਪਹਿਲਾਂ ਹੀ ਮਾਂ ਨੇ ਆਪਣੇ ਪੁੱਤ ਨੂੰ ਆਪਣੇ ਹੱਥੀਂ ਤੋਰਿਆ ਸੀ। ਤਾਂ ਉਸ ਦੀ ਜਿਵੇਂ ਹੀ ਮੌਤ ਦੀ ਖਬਰ ਪਤਾ ਲੱਗਦੀ ਹੈ ਤਾਂ ਮਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਵਿਧਵਾ ਮਾਂ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਤਾਂ ਦੱਸ ਦਈਏ ਕਿ ਕੈਨੇਡਾ ਭੇਜਿਆ ਸੀ ਨੌਜਵਾਨ ਪੁੱਤ ਚਾਰ ਮਹੀਨੇ ਪਹਿਲਾਂ ਹੀ ਅਤੇ ਅਚਾਨਕ ਹੀ ਕੈਨੇਡਾ ਤੋਂ ਉਸਦੇ ਦੋਸਤਾਂ ਦਾ ਫੋਨ ਆਉਂਦਾ ਹੈ ਕਿ ਨੌਜਵਾਨ ਦੀ ਸਾਇਲੈਂਟ ਅਟੈਕ ਆਉਣ ਨਾਲ ਮੌਤ ਹੋ ਚੁੱਕੀ ਹੈ। ਨੌਜਵਾਨ ਦੀ ਉਮਰ ਵੀਹ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਅਤੇ ਉਸਦੇ ਸਿਰ ਤੋਂ ਸੱਤ ਸਾਲ ਪਹਿਲਾਂ ਪਿਤਾ ਦਾ ਸਾਇਆ ਵੀ ਉੱਠ ਚੁੱਕਿਆ ਸੀ। ਤਾਂ ਵਿਧਵਾ ਮਾਂ ਰੋਂਦੀ ਕੁਰਲਾਉਂਦੀ ਗੁਹਾਰ ਲਗਾ ਰਹੀ ਹੈ ਕਿ ਡੈੱਡ ਬੋਡੀ ਨਹੀਂ ਤਾਂ ਪੁੱਤ ਦੀਆਂ ਅਸਥੀਆਂ ਹੀ ਦੇ ਦਿਓ, ਜੋ ਆਪਣੀ ਪੁੱਤ ਨੂੰ ਜਿਹੜਾ ਕਿ ਮਾਂ ਆਖਰੀ ਵਾਰ ਦੇਖਣਾ ਚਾਹੁੰਦੀ ਹੈ। ਤਾਂ ਤੁਸੀਂ ਵੀ ਸੁਣੋ ਰੋਂਦੀ ਕੁਰਲਾਉਂਦੀ ਮਾਂ ਦੀ ਪੁਕਾਰ।
ਹਾਂਜੀ ਮੈਡਮ, ਕੀ ਨਾਮ ਜੀ?
ਮੋਨਿਕਾ ਵੋਹਰਾ।
ਤੇ ਕੀ ਹੋਇਆ ਤੁਹਾਡੇ ਬੇਟੇ ਨੂੰ?
ਬੇਟੇ ਨੂੰ ਚਾਰ ਮਹੀਨੇ ਪਹਿਲਾਂ ਕੈਨੇਡਾ ਭੇਜਿਆ ਸੀ ਸਰੀ ਸਟੱਡੀ ਵੀਜ਼ਾ ਲਈ, ਸਟੱਡੀ 'ਤੇ ਗਿਆ ਸੀ। ਹਸਬੈਂਡ ਮੇਰੇ ਹੈ ਨਹੀਂ ਆ, ਸੱਤ ਸਾਲ ਹੋ ਗਏ ਉਹਨਾਂ ਦੀ ਡੈਥ ਨੂੰ। ਬੜੀ ਮੁਸ਼ਕਲ ਕੁਛ ਜੋ ਵੀ ਸੀ ਮੇਰੇ ਕੋਲ ਜਮ੍ਹਾਂ ਪੂੰਜੀ ਖਰਚ ਕਰਕੇ, ਕੁਛ ਕਰਜ਼ੇ ਲੈ ਕੇ ਉਹਨੂੰ ਭੇਜਿਆ ਤਾਂ ਕਿ ਕੱਲ੍ਹ ਨੂੰ ਉਹਦੇ ਚੰਗੇ ਫਿਊਚਰ ਲਈ। ਇੱਕ ਛੇ ਮਈ ਨੂੰ ਮੈਨੂੰ ਫੋਨ ਆਇਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਿ ਉਹ ਸੁੱਤਾ ਹੀ ਨਹੀਂ ਉੱਠਿਆ।
ਕੀ ਨਾਮ ਸੀ ਬੇਟੇ ਦਾ?
ਸੰਯਮ ਵੋਹਰਾ।
ਕਿੰਨੇ ਸਾਲ ਦਾ?
ਵੀਹ ਸਾਲ ਦਾ।
ਠੀਕ ਹੈ।
ਕਿਹੜੀ ਜਗ੍ਹਾ ਤੇ ਭੇਜਿਆ ਸੀ?
ਕੈਨੇਡਾ ਸਰੀ। ਅਤੇ ਹੁਣ ਮੈਨੂੰ ਬਸ ਇਹੀ ਹੈ ਕਿ ਉੱਥੇ ਜਦੋਂ ਮੈਂ ਇਹੀ ਕਿਹਾ ਕਿ ਚਲ ਜੋ ਹੁਣ ਮੈਂ ਆਪਣੇ ਬੇਟੇ ਨੂੰ ਇੱਕ ਅਖੀਰਲੀ ਵਾਰ ਵੇਖਣਾ ਚਾਹੁੰਦੀ ਹਾਂ, ਉਹਨੂੰ ਇੱਥੇ ਲਿਆਇਆ ਜਾਏ ਤਾਂ ਕਿ ਅਸੀਂ ਆਪਣੇ ਇੱਕ ਰੀਤੀ ਰਿਵਾਜ਼ਾਂ ਦੇ ਹਿਸਾਬ ਨਾਲ ਜੋ ਵੀ ਉਹਦਾ ਅੰਤਮ ਹੁੰਦੀਆਂ ਰਿਚੁਅਲਸ ਉਹ ਆਪਾਂ ਪੂਰੀਆਂ ਕਰ ਸਕੀਏ। ਬਟ ਜਦੋਂ ਅਸੀਂ ਉੱਥੇ ਪਤਾ ਕੀਤਾ ਤਾਂ ਉਹ ਬਹੁਤ ਜ਼ਿਆਦਾ ਖਰਚਾ ਪੱਚੀ ਤੋਂ ਤੀਹ ਲੱਖ ਰੁਪਈਆ, ਜੋ ਕਿ ਮਤਲਬ ਮੇਰੇ ਵੱਸੋਂ ਬਾਹਰ ਆ। ਮੈਂ ਉਹ ਵੀ ਸੋਚਿਆ ਚਲੋ ਅਸੀਂ ਉਹ ਵੀ ਨਹੀਂ ਕਰ ਸਕਦੇ। ਮੈਂ ਇਹ ਸੋਚਿਆ, ਬੇਟੇ ਨੂੰ ਕਿਹਾ, ਉੱਥੇ ਵੱਡਾ ਬੇਟਾ ਉੱਥੇ ਉਹਦਾ ਵੱਡਾ ਬ੍ਰਦਰ, ਮੈਂ ਉਹਨੂੰ ਇਹ ਕਿਹਾ ਕਿ ਤੂੰ ਜੋ ਵੀ ਆ ਤੂੰ ਉੱਥੇ ਉਹਦਾ ਦੇਖ ਲੈ, ਉੱਥੇ ਹੀ ਫਿਰ ਆਪਾਂ ਕਰ ਦਿੰਦੇ ਹਾਂ, ਕਿਉਂਕਿ ਸਾਡੀ ਇੰਨੀ ਕੰਡੀਸ਼ਨ ਨਹੀਂ ਹੈਗੀ ਕਿ ਅਸੀਂ ਇੰਨੇ ਪੈਸੇ ਖਰਚ ਕਰ ਸਕੀਏ। ਜਦੋਂ ਉਹਨੇ ਉੱਥੇ ਪਤਾ ਕੀਤਾ, ਉੱਥੇ ਵੀ ਉਹ ਸੱਤ ਤੋਂ ਅੱਠ ਹਜ਼ਾਰ ਡੋਲਰ ਕਹਿ ਰਹੇ ਆ। ਉਹ ਵੀ ਮੇਰੀ ਕੋਈ ਗੁੰਜਾਇਸ਼ ਨਹੀਂ ਆ, ਕਿਉਂਕਿ ਮੇਰੇ ਕੋਲ ਜੋ ਵੀ ਸੀਗਾ, ਮੈਂ ਸਿੰਗਲ ਮਦਰ ਹਾਂ, ਮੇਰੇ 'ਤੇ ਪਹਿਲਾਂ ਹੀ ਇੰਨੀਆਂ ਜ਼ਿੰਮੇਵਾਰੀਆਂ, ਹਸਬੈਂਡ ਮੇਰੇ ਪਹਿਲਾਂ ਹੀ ਨਹੀਂ ਆ, ਅਤੇ ਮੈਂ ਸਿੰਗਲ ਮਦਰ ਹੋ ਕੇ ਬੜੀ ਮੁਸ਼ਕਿਲਾਂ ਨਾਲ ਕਿ ਆਪਣਾ ਬੱਚਿਆਂ ਨੂੰ ਭੇਜਿਆ ਤਾਂ ਕਿ ਕੱਲ੍ਹ ਨੂੰ ਚਲੋ ਚੰਗੇ ਦਿਨ ਆਉਣਗੇ ਕੁਛ, ਬਟ ਉਸ ਤੋਂ ਪਹਿਲਾਂ ਹੀ ਇਹ ਚੀਜ਼ ਹੋ ਗਈ ਹੈ। ਅਤੇ ਹੁਣ ਮੇਰੀ ਬਸ ਸਰਕਾਰ ਅੱਗੇ ਬੇਨਤੀ ਹੈ, ਆਪਣੇ ਸੀ ਐਮ ਸਾਹਿਬ ਅੱਗੇ, ਪੀ ਐਮ ਸਾਹਿਬ ਅੱਗੇ, ਕਿ ਜੋ ਵੀ ਇਸ ਸਿਲਸਿਲੇ 'ਚ ਜਿਸ ਤਰ੍ਹਾਂ ਵੀ ਮਦਦ ਉਹ ਕਰ ਸਕਦੇ ਆ ਮੇਰੀ ਕਰਨ, ਤਾਂ ਕਿ ਮੈਂ ਆਪਣੇ ਬੱਚੇ ਨੂੰ ਇੱਕ ਆਖਰੀ ਟਾਈਮ ਵੇਖ ਸਕਾਂ। ਬਸ ਮੇਰੀ ਤਾਂ ਇਹੀ ਬੇਨਤੀ ਹੈ।
Chardikla TimeTV ਲਈ ਅੰਮ੍ਰਿਤਸਰ ਤੋਂ ਪੱਤਰਕਾਰ ਬਬਲੂ ਮਹਾਜਨ ਦੀ ਖਾਸ ਰਿਪੋਰਟ।
ਸਬਸਕ੍ਰਾਈਬ ਕਰੋ Chardikla TimeTV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.